ਸਤਿ ਸ਼੍ਰੀ ਅਕਾਲ ਦੋਸਤੋ, ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਖਨੌਰੀ ਬਾਰਡਰ ਦੀਆਂ, ਜਿੱਥੇ ਪੰਜਾਬ ਸਰਕਾਰ ਨੇ ਇੱਕ ਵੱਡੀ ਕਾਰਵਾਈ ਕੀਤੀ ਹੈ। ਦੋਸਤੋ, ਪੰਜਾਬ ਸਰਕਾਰ ਨੇ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਦੇ ਉੱਤੇ ਇੱਕ ਵੱਡੀ ਕਾਰਵਾਈ ਕੀਤੀ ਹੈ ਕਿ ਉੱਥੇ ਪਿਛਲੇ ਕਾਫੀ ਸਮੇਂ ਤੋਂ ਜੋ ਕਿਸਾਨ ਦਿੱਲੀ ਜਾ ਰਹੇ ਸੀ, ਉਹਨਾਂ ਨੂੰ ਰੋਕਿਆ ਗਿਆ ਸੀ ਹਰਿਆਣਾ ਬਾਰਡਰ ਦੇ ਉੱਤੇ ਅਤੇ ਉੱਥੇ ਹੀ ਉਹਨਾਂ ਨੇ ਆਪਣਾ ਧਰਨਾ ਸ਼ਾਂਤਮਈ ਢੰਗ ਦੇ ਨਾਲ ਲਾ ਲਿਆ ਸੀ। ਪਰ ਹੁਣ ਜਿਹੜੀ ਪੰਜਾਬ ਸਰਕਾਰ ਹੈ, ਉਹ ਆਮ ਲੋਕਾਂ ਦਾ ਹਵਾਲਾ ਦਿੰਦੇ ਹੋਏ ਕਿ ਲੋਕ ਪਰੇਸ਼ਾਨ ਹੁੰਦੇ ਨੇ ਕਿ ਉਹ ਹਾਈਵੇ ਦੇ ਉੱਤੇ ਜਿਹੜਾ ਹਾਈਵੇ ਪੂਰਾ ਜਾਮ ਕਿਸਾਨਾਂ ਨੇ ਕੀਤਾ ਹੋਇਆ ਹੈ, ਅਗਰ ਕਿਸਾਨ ਧਰਨਾ ਲਾਉਣਾ ਚਾਹੁੰਦੇ ਹਨ ਤਾਂ ਕਿਸੇ ਅਜਿਹੀ ਜਗ੍ਹਾ ਤੇ ਲਾਉਣ ਜਿੱਥੇ ਲੋਕਾਂ ਨੂੰ ਡਿਸਟਰਬੈਂਸ ਨਾ ਹੋਵੇ। ਇਸ ਕਰਕੇ ਇਹ ਜਿਹੜਾ ਧਰਨਾ ਉਹ ਜ਼ਬਰਦਸਤੀ ਪੰਜਾਬ ਸਰਕਾਰ ਵੱਲੋਂ ਚੁਕਾਇਆ ਜਾ ਰਿਹਾ ਹੈ ਅਤੇ ਉੱਥੇ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਹੋਇਆ ਸੀ, ਉਸ ਨੂੰ ਵੀ ਪੂਰੀ ਤਵੱਜੋ ਦੇ ਨਾਲ, ਪੂਰੀ ਆਦਰ ਮਾਣ ਸਤਿਕਾਰ ਦੇ ਨਾਲ ਅ, ਮਰਿਆਦਾ ਰਹਿਤ ਅ, ਸਿੰਘਾਂ ਵੱਲੋਂ ਪਹਿਲਾਂ ਅਰਦਾਸਾਂ ਕੀਤੀਆਂ ਜਾਂਦੀਆਂ ਨੇ ਅਤੇ ਉਸ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਉੱਥੋਂ ਵਿਦਾਈ ਅ, ਦਿੱਤੀ ਜਾਂਦੀ ਆ ਅਤੇ ਅ, ਗੁਰੂ ਸਾਹਿਬ ਨੂੰ ਅ, ਉੱਥੋਂ ਵਿਦਾ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਲਿਆਂਦਾ ਜਾਂਦਾ। ਠੀਕ ਉਸੇ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਅਸੀਂ ਅ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣੇ ਘਰ ਲਿਆਉਂਦੇ ਆ, ਪ੍ਰਕਾਸ਼ ਕਰਾਉਂਦੇ ਆ ਅਤੇ ਉਸ ਤੋਂ ਬਾਅਦ ਵਾਪਸੀ ਜਿਹੜੀ ਗੁਰੂ ਸਾਹਿਬ ਦੀ ਅ, ਗੁਰਦੁਆਰਾ ਸਾਹਿਬ ਨੂੰ ਜਿਹੜੇ ਚਾਲੇ ਪਾਉਂਦੇ ਨੇ ਸਿੰਘ, ਉਸੇ ਰਹਿਤ ਮਰਿਆਦਾ ਦੇ ਹਿਸਾਬ ਦੇ ਨਾਲ, ਪੂਰੀ ਰਹਿਤ ਮਰਿਆਦਾ ਦੇ ਨਾਲ, ਪੂਰੇ ਆਦਰ ਮਾਨ ਸਤਿਕਾਰ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਉੱਥੋਂ ਜਿਹੜਾ ਵਿਦਾ ਕੀਤਾ ਗਿਆ। ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ। ਕਿਸਾਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜਾ ਰੋਸ ਹੈ, ਕਿਉਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਪੂਰੇ ਸ਼ਾਂਤਮਈ ਢੰਗ ਦੇ ਨਾਲ ਆ ਜਿਹੜਾ ਇਹ ਧਰਨੇ ਨੂੰ ਜਾਰੀ ਕੀਤਾ ਸੀਗਾ। ਬ- ਸਾਡੀਆਂ ਸੈਂਟਰ ਦੇ ਨਾਲ ਕੁਝ ਅ, ਜਿਹੜੀਆਂ ਅ, ਅਣ ਕਿਸੇ ਤਰ੍ਹਾਂ ਦੀਆਂ ਕੋਈ ਮੰਗਾਂ ਨੂੰ ਲੈ ਕੇ ਸਾਡਾ ਰੌਲਾ ਜੋ ਸੈਂਟਰ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਨੇ, ਪਰ ਉਹ ਜਿਹੜੀ ਸੈਂਟਰ ਸਰਕਾਰ ਹੈ ਉਹ ਉਹਨਾਂ ਮੰਗਾਂ ਨੂੰ ਨਹੀਂ ਮੰਨ ਰਹੀ। ਇਸ ਕਰਕੇ ਇਹਨਾਂ ਨੇ ਦਿੱਲੀ ਜਾਣਾ ਸੀ, ਪਰ ਦਿੱਲੀ ਜਾਣ ਤੋਂ ਰੋਕਿਆ ਗਿਆ ਸੀ ਕਿਸਾਨਾਂ ਨੂੰ। ਉਸ ਤੋਂ ਬਾਅਦ ਇਹਨਾਂ ਨੇ ਜਿੱਥੇ ਜਿੱਥੇ ਇਹਨਾਂ ਨੂੰ ਰੋਕਿਆ ਗਿਆ ਸੀ, ਉੱਥੇ ਹੀ ਅਣਮਿੱਥੇ ਸਮੇਂ ਲਈ ਇਹਨਾਂ ਨੇ ਧਰਨਾ ਜਿਹੜਾ ਉਹ ਲਾਇਆ ਸੀ। ਪਰ ਹੁਣ ਪੰਜਾਬ ਸਰਕਾਰ ਨੇ ਇਹ ਗੱਲ ਕਹਿੰਦਿਆਂ ਇਹ ਧਰਨੇ ਜ਼ਬਰਦਸਤੀ ਜਿਹੜੇ ਚੱਕੇ ਨੇ ਕਿ ਆਮ ਜਨਤਾ ਦਾ ਕੀ ਕਸੂਰ ਹੈ, ਜੋ ਲੰਘਦੇ ਟੱਪਦੇ ਲੋਕ ਨੇ ਉਹ ਪਰੇਸ਼ਾਨ ਹੁੰਦੇ ਨੇ, ਉਹਨਾਂ ਨੂੰ ਅ, ਜਿਹੜਾ ਹਾਈਵੇ ਤੋਂ ਉੱਤਰ ਕੇ ਪਿੰਡਾਂ ਦੇ ਵਿੱਚ ਦੀ ਪਤਾ ਨਹੀਂ ਕਿੱਥੋਂ ਕਿੱਥੋਂ ਦੀ ਧੱਕੇ ਖਾਣੇ ਪੈਂਦੇ ਨੇ ਅਤੇ ਨਾਲ ਹੀ ਜਿਹੜਾ ਟਰਾਂਸਪੋਰਟੇਸ਼ਨ ਹੈ ਉਸ ਦੀ ਵੀ ਜਿਹੜੀ ਕਾਫੀ ਡਿਸਟਰਬੈਂਸ ਜਿਹੜੀ ਹੋਈ ਹੈ ਲੋਕਾਂ ਨੂੰ ਕਿ ਲੋਕ ਡਿਸਟਰਬ ਹੋਏ ਨੇ ਤੇ ਜਿਹੜੇ ਅ, ਲੋ- ਦਿੱ- ਦਿੱਲੀ ਤੋਂ ਜਾਂ ਅਦਰ ਸੂਬਿਆਂ ਤੋਂ, ਜਿਵੇਂ ਕਿ ਹਰਿਆਣੇ ਤੋਂ ਜਾਂ ਹੋਰ ਬਾਹਰੋਂ ਅ, ਲੋਕ ਜਿਹੜੇ ਆਉਂਦੇ ਨੇ, ਉਹ ਇਹਨਾਂ ਰਸਤਿਆਂ ਤੋਂ ਦੀ ਯਾਨੀ ਅ, ਸ਼ੰਭੂ ਅਤੇ ਅ, ਜਿਹੜਾ ਅ, ਖਨੌਰੀ ਬਾਰਡਰ ਹੈ ਇਹਨੂੰ ਕ੍ਰਾਸ ਕਰਦੇ ਨੇ ਤਾਂ ਉਹਨਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ। ਕਿਸਾਨਾਂ ਦੇ ਕਾਰਨ ਇਹ ਧਰਨੇ ਨੇ ਜਿਹੜੇ ਲੱਗੇ ਹੋਏ ਨੇ, ਕਿਉਂਕਿ ਦਿੱਲੀ ਜਾ ਰਹੇ ਸੀ ਕਿਸਾਨ ਤੇ ਸਰਕਾਰ ਵੱਲੋਂ ਉਹਨਾਂ ਨੂੰ ਰੋਕ ਦਿੱਤਾ ਗਿਆ ਸੀ। ਸੋ ਇਸੇ ਕਰਕੇ ਜਿਹੜੇ ਇਹ ਧਰਨੇ ਨੇ ਇਹ ਚੱਕੇ ਜਾ ਚੁੱਕੇ ਨੇ ਖਨੌਰੀ ਅਤੇ ਸ਼ੰਭੂ ਤੋਂ।